ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਪੱਚੀ ਸੌ ਸਕੁਅਰ ਫੁੱਟ ਦੀ ਬਹੁਤ ਸੋਹਣੀ ਕੋਠੀ, ਮਾਡਰਨ ਸਟਾਈਲ ਦੀ ਕੋਠੀ ਹੈ ਜੀ ਇਹ। ਤੇ ਇਹ ਕੋਠੀ ਪੰਦਰਾਂ ਸੌ ਸਕੁਅਰ ਫੁੱਟ ਥੱਲੇ ਤੇ ਹਜ਼ਾਰ ਉੱਪਰ ਹੈ ਜੀ। ਛੱਤੀ ਬਾਈ ਚਾਲੀ ਦਾ ਏਰੀਆ ਕੋਠੀ ਦਾ ਬਣਦਾ ਜੀ ਸਾਰਾ। ਤੇ ਕੋਠੀ ਤੁਸੀਂ ਬਾਹਰੋਂ ਦੇਖੋ, ਬਹੁਤ ਸੋਹਣੀ ਕੋਠੀ ਹੈ। ਤੇ ਇਹਦਾ ਫਰੰਟ ਤੇ ਸਾਈਡ ਤੋਂ ਆਪਾਂ ਤੁਹਾਨੂੰ ਸਾਰੀ ਕੋਠੀ ਦਿਖਾਉਂਦੇ ਹਾਂ ਤੇ ਅੰਦਰ ਤੋਂ ਵੀ ਦਿਖਾਵਾਂਗੇ। ਜੋ ਇਹਦੀ ਪਲੈਨਿੰਗ ਹੈ ਕਮਰਿਆਂ ਦੀ, ਡਰਾਇੰਗ ਰੂਮ, ਬੈੱਡਰੂਮ, ਉਹ ਤੁਹਾਨੂੰ ਅਲੱਗ ਤੋਂ ਲੱਗੂਗਾ। ਨਕਸ਼ਾ ਬਹੁਤ ਸੋਹਣਾ ਬਣਿਆ ਹੋਇਆ ਜੀ। ਤੁਸੀਂ ਇਹਦੇ 'ਚ ਕੁਛ ਨਾ ਕੁਛ ਚੇਂਜਸ ਦੇਖੋਗੇ। ਜ਼ਿਆਦਾਤਰ ਕੋਠੀਆਂ ਦੇ ਵਿੱਚ ਆਪਾਂ ਇੱਕੋ ਜਿਹਾ ਵੀ ਕੰਮ ਦੇਖਦੇ ਹੁੰਦੇ ਹਾਂ, ਉੱਥੇ ਹੀ ਕਮਰੇ, ਉੱਥੇ ਹੀ ਬੈੱਡਰੂਮ ਬਣੇ ਹੁੰਦੇ ਨੇ, ਉੱਥੇ ਹੀ ਜ਼ਿਆਦਾਤਰ ਡਰਾਇੰਗ ਰੂਮ ਬਣੇ ਹੁੰਦੇ ਨੇ। ਇਹਦੇ ਇਹਦੇ 'ਚ ਤੁਹਾਨੂੰ ਕੁਛ ਨਾ ਕੁਛ ਚੇਂਜ ਕੀਤਾ ਲੱਗੂਗਾ ਤੇ ਬਹੁਤ ਸੋਹਣਾ ਨਕਸ਼ਾ ਹੈ ਜੀ। ਤੇ ਤੁਹਾਨੂੰ ਸਾਰੀ ਕੋਠੀ ਆਪਾਂ ਅੰਦਰ ਦਿਖਾਵਾਂਗੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਹਾਂ ਵੀ ਆਪਾਂ ਬਣਦੀ ਕੋਠੀ ਆਪਾਂ ਤੁਹਾਨੂੰ ਤਾਂ ਦਿਖਾਉਂਦੇ ਹੁੰਦੇ ਹਾਂ ਵੀ ਜਦੋਂ ਤੁਸੀਂ ਕੋਠੀ ਬਣਾ ਰਹੇ ਹੋ ਤਾਂ ਤੁਸੀਂ ਉਹਦੇ ਵਿੱਚ ਕੁਛ ਨਾ ਕੁਛ, ਜੇ ਕੋਈ ਮਾਡਰਨ ਸਟਾਈਲ ਦੀ ਜਾਂ ਕਲਾਸੀਕਲ ਲੁੱਕ ਦੀ ਕੋਠੀ ਬਣਾਉਣੀ ਹੈ ਤਾਂ ਤੁਸੀਂ ਬਾਹਰੋਂ ਕੁਛ ਨਾ ਕੁਛ ਦੇਖ ਕੇ ਆਪਣੇ ਮਕਾਨ ਦੇ ਵਿੱਚ ਵੀ ਬਣਾ ਸਕੋ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਹਰ ਕੋਠੀ ਦੇ ਉੱਤੇ ਤੁਹਾਨੂੰ ਲਾਗਤ ਜਿੰਨੀ ਆਈ ਹੈ ਉਹ ਤਾਂ ਆਪਾਂ ਤੁਹਾਨੂੰ ਦੱਸੀਏ, ਤੇ ਕਿਉਂਕਿ ਕਈ ਵਾਰੀ ਮਾਲਕ ਨਾਲ ਜਾਂ ਠੇਕੇਦਾਰ ਭਰਾ ਨਾਲ ਆਪਣੀ ਇਸ ਵਿਸ਼ੇ ਤੇ ਡਿਸਕਸ ਨਹੀਂ ਹੁੰਦੀ, ਕਿਸੇ ਨੇ ਕਾਊਂਟ ਵੀ ਨਹੀਂ ਕੀਤਾ ਹੁੰਦਾ ਜ਼ਿਆਦਾ ਵੀ ਸਾਰਾ ਵੀ ਕਿੰਨਾ ਪੈਸਾ ਲੱਗ ਗਿਆ। ਆਪਾਂ ਤੁਹਾਨੂੰ ਜਸਟ ਕੋਠੀ ਦਿਖਾ ਦਿੰਦੇ ਹਾਂ, ਤੁਸੀਂ ਅੰਦਰ ਤੋਂ ਵੀ ਦੇਖ ਸਕਦੇ ਹੋ, ਬਾਹਰੋਂ ਵੀ ਦੇਖ ਸਕਦੇ ਹੋ। ਤੇ ਨੰਬਰ ਵੀ ਆਪਾਂ ਤੁਹਾਨੂੰ ਦੇਵਾਂਗੇ, ਜਿਨ੍ਹਾਂ ਭਰਾਵਾਂ ਨੇ ਇਹ ਬਣਾਈ ਹੈ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਆਹ ਦੇਖੋ ਜੀ, ਬਾਹਰਲੇ ਪਾਸੇ ਕੋਠੀ ਦੇ ਟਾਈਲ ਚਾੜ੍ਹੀ ਹੋਈ ਹੈ ਇੱਧਰਲੇ ਪਾਸੇ, ਤੇ ਬਹੁਤ ਸੋਹਣੇ ਸੋਹਣੀ ਡਿਜ਼ਾਈਨਿੰਗ ਹੈ ਬਹੁਤ। ਤੇ ਕੋਰਾਂ ਵਗੈਰਾ ਦੇਖੋ, ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ ਜੀ। ਅੰਦਰ ਤੋਂ ਆਪਾਂ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ। ਪੋਰਚ ਵਾਲੀ ਸਾਈਡ ਆ ਗਈ ਜੀ ਇਹ, ਤੇ ਕੋਠੀ ਬਲਾ ਪਲਾਟ ਦੇ ਵਿਚਾਲੇ ਬਣਾਈ ਹੋਈ ਹੈ ਸਾਰੀ। ਆਪਾਂ ਪੋਰਚ ਵਾਲੀ ਸਾਈਡ ਤੋਂ ਐਂਟਰ ਹੁੰਦੇ ਆ ਤੇ ਤੁਹਾਨੂੰ ਪਲੈਨਿੰਗ, ਕਮਰਿਆਂ ਦੀ ਪਲੈਨਿੰਗ ਬਹੁਤ ਸੋਹਣੀ ਲੱਗੂਗੀ ਤੇ ਕੰਮ ਦੀ ਸਫਾਈ ਵੀ ਵਧੀਆ ਕੀਤੀ ਹੈ ਜੀ ਸਾਰੀ। ਪਲਾਸਟਰ ਵਗੈਰਾ ਹੋ ਕੇ ਤਿਆਰ ਹੈਗੀ ਕੋਠੀ, ਪਲਾਸਟਰ ਤੱਕ ਹੋਰ ਕੋਈ ਕੰਮ ਨਹੀਂ ਹੋਇਆ ਹੋਇਆ। ਤੇ ਇਸ ਤੋਂ ਬਾਅਦ ਅੱਗੇ ਬਾਈ ਹੋਰਾਂ ਨੇ ਪੱਥਰ ਵਗੈਰਾ ਦਾ ਕੰਮ ਚਲਾਉਣਾ ਗਾ। ਤੁਹਾਨੂੰ ਆਪਾਂ ਪੋਰਚ ਵਾਲੀ ਸਾਈਡ ਤੋਂ ਲੈਫਟ ਸਾਈਡ ਤੇ ਆਪਾਂ ਐਂਟਰ ਹੋਏ ਹਾਂ। ਇੱਕ ਵਾਰੀ ਸਾਰੀ ਕੋਠੀ 'ਚ ਝਾਤ ਮਾਰੋ। ਆਹ ਦੇਖੋ ਜੀ, ਕੋਠੀ ਦੇ ਵਿੱਚ ਇੱਕ ਲਾਈਟ ਦਾ ਬਹੁਤ ਵਧੀਆ ਸਿਸਟਮ ਕੀਤਾ ਹੋਇਆ ਜੋ ਲਾਈਟ ਪੈਂਦੀ ਹੈ। ਵੈਸੇ ਜਿਹੜੀ ਕੋਠੀ ਪਲਾਟ ਦੇ ਵਿਚਾਲੇ ਹੁੰਦੀ ਉਹਦੇ 'ਚ ਲਾਈਟ ਵੈਸੇ ਹੀ ਬਹੁਤ ਪੈਂਦੀ ਹੁੰਦੀ ਹੈ, ਤੁਸੀਂ ਦੇਖਿਆ ਹੀ ਹੈ। ਤੇ ਆਪਾਂ ਇਹਦੀ ਕਮਰਿਆਂ ਦੀ ਪਲੈਨਿੰਗ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਪਹਿਲਾਂ ਆਪਾਂ ਜਦੋਂ ਐਂਟਰ ਹੋਏ ਆ, ਲੈਫਟ ਸਾਈਡ ਦੇ ਉੱਤੇ ਇੱਕ ਡਰਾਇੰਗ ਰੂਮ ਰੱਖਿਆ ਹੋਇਆ। ਜ਼ਿਆਦਾਤਰ ਇੱਥੇ ਡਰਾਇੰਗ ਰੂਮ ਹੀ ਹੁੰਦਾ ਲੈਫਟ ਸਾਈਡ ਤੇ, ਜਾਂ ਇੱਥੇ ਕਿਚਨ ਹੁੰਦਾ ਤੇ ਰਾਈਟ ਸਾਈਡ ਤੇ ਹੁੰਦਾ। ਤੇ ਇੱਧਰ ਦੇਖੋ ਜੀ, ਝਾਤ ਮਾਰੋ, ਇਹ ਬਹੁਤ ਵਧੀਆ ਤਰੀਕੇ ਨਾਲ ਇਹਦੀ ਵਿੰਡੋ ਹੈ ਜੋ ਕੋਈ ਬਾਹਰ ਨੂੰ ਹੈ। ਤੇ ਇਹ ਕਿਚਨ ਆ ਗਿਆ, ਇਹਦਾ ਕਿਚਨ ਦਾ ਇੱਕ ਗੇਟ ਬਾਹਰ ਨੂੰ ਰੱਖਿਆ ਹੋਇਆ ਜੀ, ਇੱਕ ਛੋਟੀ ਜਿਹੀ ਵਿੰਡੋ ਰੱਖੀ ਆ ਇਹਦੇ ਨਾਲ ਹੀ। ਤੇ ਦੋਨੇ ਚੀਜ਼ਾਂ ਇਹ ਸਾਹਮਣੇ ਆ, ਜਿੱਧਰੋਂ ਆਪਾਂ ਤੁਹਾਨੂੰ ਬਾਹਰੋਂ ਫਰੰਟ ਦਿਖਾ ਰਹੇ ਸੀ, ਇਹ ਫਰੰਟ ਤੇ ਆ ਗਈਆਂ ਦੋਨੇ ਚੀਜ਼ਾਂ ਜੀ, ਤੇ ਕਿਚਨ ਤੇ ਡਰਾਇੰਗ ਰੂਮ। ਤੇ ਇਹਨਾਂ ਦੇ ਬਾਹਰਲੇ ਪਾਸੇ ਵਿੰਡੋ, ਇੱਕ ਕਿਚਨ ਦੇ ਬਾਹਰਲੇ ਪਾਸੇ ਗੇਟ ਲੱਗਿਆ ਹੋਇਆ। ਤੇ ਬਹੁਤ ਸੋਹਣੀ ਪਲੈਨਿੰਗ ਦਾ ਕੰਮ ਕੀਤਾ ਹੋਇਆ ਜੀ। ਤੇ ਆਹ ਦੇਖੋ ਇੱਕ ਚੀਜ਼, ਜਿਹੜਾ ਇਹ ਕੋਠੀ ਹੈ, ਇੱਥੇ ਪੌੜੀਆਂ ਦੇ ਉੱਪਰ ਨਾ ਇੱਕ ਆਪਾਂ ਰੋਸ਼ਨਦਾਨ ਇੱਕ ਦੇਖਦੇ ਹਾਂ ਕਈ ਵਾਰੀ, ਇੱਥੇ ਦੋ ਵਿੰਡੋਜ਼ ਦਿੱਤੀਆਂ ਨੇਗੀਆਂ, ਇਹਨਾਂ ਨਾਲ ਰੋਸ਼ਨੀ ਬਹੁਤ ਜ਼ਿਆਦਾ ਪੈਂਦੀ ਹੈ ਕੋਠੀ ਦੇ ਵਿੱਚ। ਤੇ ਇੱਥੇ ਸ਼ੀਸ਼ਾ ਫਿੱਟ ਹੋ ਜਾਊਗਾ ਜੀ। ਤੇ ਆਪਾਂ ਹੁਣ ਐਂਟਰ ਹੋਏ ਹਾਂ ਪਹਿਲੇ ਬੈੱਡਰੂਮ ਦੇ ਵਿੱਚ। ਤਾਂ ਦੇਖੋ, ਪਹਿਲਾ ਪਹਿਲਾ ਬੈੱਡਰੂਮ ਹੈ ਜੀ ਇਹ, ਇਹਦੀ ਇੱਕ ਵਿੰਡੋ ਬਾਹਰ ਨੂੰ ਹੈ ਤੇ ਇਹਦੇ 'ਚ ਵਾਸ਼ਰੂਮ ਅਟੈਚ ਕੀਤਾ ਹੋਇਆ।
ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਬਹੁਤ ਵਧੀਆ ਪਲੈਨਿੰਗ ਦੀ ਕੋਠੀ ਹੈ। ਆਪਾਂ ਆਹ ਦੇਖੋ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਹੁੰਦੇ ਕਿ ਆਪਾਂ ਹਰ ਇੱਕ ਕੋਠੀ ਦੇ ਉੱਤੇ ਜੋ ਖਰਚੇ ਦੀ ਡਿਸਕਸ ਨਹੀਂ ਵੀ ਕਰਨੀ ਹੁੰਦੀ ਤਾਂ ਆਪਾਂ ਤੁਹਾਨੂੰ ਕੋਠੀ ਦਿਖਾ ਦਿੰਦੇ ਹਾਂ, ਜਸਟ ਮਾਡਰਨ ਸਟਾਈਲ, ਕਲਾਸੀਕਲ ਜੋ ਵੀ ਹੋਵੇ, ਤੁਸੀਂ ਉਹਨੂੰ ਤੁਸੀਂ ਉਹਦੇ ਤੋਂ ਆਪਣਾ ਘਰ ਬਣਾਉਣ ਲੱਗੇ ਕੁਛ ਨਾ ਕੁਛ ਆਈਡੀਆ ਆ ਜਾਂਦਾ। ਆਪਾਂ ਤੁਹਾਨੂੰ ਤੁਸੀਂ ਆਰਕੀਟੈਕਟ ਭਰਾ ਨੂੰ ਜਾਂ ਠੇਕੇਦਾਰ ਭਰਾ ਨੂੰ ਉਹ ਦੱਸ ਸਕਦੇ ਨੇ ਵੀ ਇੱਦਾਂ ਦਾ ਮਕਾਨ ਸਾਡੇ ਮਕਾਨ 'ਤੇ ਵੀ ਤੁਸੀਂ ਆਹ ਚੀਜ਼ ਯੂਜ਼ ਕਰੋ ਜਾਂ ਬਾਹਰੋਂ ਇੱਦਾਂ ਬਣਾ ਦਿਓ। ਤੇ ਇੱਥੇ ਆ ਗਿਆ ਜੀ ਵਾਸ਼ ਬੇਸਿਨ ਦਾ ਏਰੀਆ, ਅੰਦਰ ਬੈੱਡਰੂਮ ਦੇ ਨਾਲ ਅਟੈਚ ਸੀਗਾ ਵਾਸ਼ਰੂਮ, ਉਹਦਾ ਇੱਕ ਗੇਟ ਲੌਬੀ ਦੇ ਵਿੱਚ ਸੀ। ਤੇ ਇੱਧਰੋਂ ਆ ਗਏ ਆਪਾਂ ਦੂਜੇ ਬੈੱਡਰੂਮ 'ਚ। ਇਹ 'ਚ ਤੁਹਾਨੂੰ ਦਿਖਾਉਂਦੇ ਹਾਂ ਇੱਕ ਚੀਜ਼। ਇਹ ਬੈੱਡਰੂਮ ਹੈ ਜਿਹੜਾ, ਇਹ ਜੀ ਥਾਂ ਤੇ ਹੈ ਜਿੱਥੋਂ ਕਿ ਆਹ ਦੇਖੋ, ਇਹਦੇ 'ਚ ਇੱਕ ਸਟੋਰ ਰੱਖਿਆ ਹੋਇਆ ਜਿਹਦੇ ਕਿ ਦੋ ਪਰਛੱਤੀਆਂ ਦੀਆਂ, ਛੋਟਾ ਜਿਹਾ ਸਟੋਰ ਕੱਢਿਆ ਹੋਇਆ ਇਹਦੇ 'ਚੋਂ। ਤੇ ਇਹਦੇ 'ਚੋਂ ਇੱਕ ਵਿੰਡੋ ਹੈ ਜਿਹੜੀ ਇਹ ਪੋਰਚ ਨੂੰ ਸਾਹਮਣੇ ਹੈ ਜੀ ਬੈੱਡਰੂਮ। ਆਹ ਦੇਖੋ, ਪੋਰਚ ਦੇ ਵਿੱਚ ਇੱਥੋਂ ਵੀ ਨਿਗਾਹ ਵੱਜਦੀ ਹੈ। ਆਹ ਦੇਖੋ, ਸਾਹਮਣੇ ਮੇਨ ਗੇਟ ਤੇ ਡਰਾਇੰਗ ਰੂਮ ਚੋਂ, ਕਿਚਨ ਚੋਂ ਤੇ ਇਸ ਬੈੱਡਰੂਮ ਚੋਂ, ਤਿੰਨਾਂ ਚੋਂ ਨਿਗਾਹ ਵੱਜਦੀ ਹੈ। ਤੇ ਬਹੁਤ ਸੋਹਣੀ ਪਲੈਨਿੰਗ ਦਾ ਨਕਸ਼ਾ ਜੀ ਇਹ। ਤੇ ਅਗਰ ਤੁਸੀਂ ਵੀ ਮਕਾਨ ਬਣਾਉਣਾ ਚਾਹੁੰਦੇ ਹੋ ਤਾਂ ਭਰਾ ਹੋਰਾਂ ਨਾਲ ਕੰਟੈਕਟ ਕਰੋ, ਆਪਾਂ ਨੰਬਰ ਦੇਵਾਂਗੇ ਉੱਤੇ। ਤੇ ਆਜੋ ਜੀ, ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉੱਪਰਲੇ ਪਾਸੇ, ਉੱਪਰ ਵਾਲੇ ਪੋਰਸ਼ਨ ਤੇ। ਡਬਲ ਪੋਰਸ਼ਨ ਹੈ ਜੀ, ਪੰਦਰਾਂ ਸੌ ਥੱਲੇ ਹੈ ਜੀ, ਹਜ਼ਾਰ ਸਕੁਅਰ ਫੁੱਟ ਉੱਪਰ ਬਣਿਆ ਹੋਇਆ, ਪੱਚੀ ਸੌ ਸਕੁਅਰ ਫੁੱਟ ਏਰੀਏ 'ਚ ਬਣਾਈ ਹੋਈ ਕੋਠੀ ਹੈ ਇਹ। ਤੇ ਆਜੋ ਆਪਾਂ ਉੱਪਰ ਚੱਲਦੇ ਹਾਂ। ਆਹ ਦੇਖੋ, ਇੱਥੇ ਵੀ ਬਹੁਤ ਰੌਸ਼ਨੀ ਪੈ ਰਹੀ ਹੈ। ਰੌਸ਼ਨੀ ਆਪਾਂ ਇੱਥੇ ਜੋ ਵਿੰਡੋ ਹੈ, ਕਈ ਵਾਰੀ ਆਪਾਂ ਇੱਕ ਰੱਖੀ ਹੁੰਦੀ ਹੈ ਪੌੜੀਆਂ ਕੋਲੇ, ਤੇ ਇੱਥੇ ਦੋ ਵਿੰਡੋਆਂ ਰੱਖੀਆਂ ਜੀ ਇਹਦੇ 'ਚ। ਤੇ ਉੱਪਰ ਵਾਲੇ ਪਾਸੇ ਆਪਾਂ ਆ ਗਏ ਜੀ, ਤੁਸੀਂ ਦੇਖ ਰਹੇ ਹੋ। ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਬੈੱਡਰੂਮ, ਜਿਹੜਾ ਕਿ ਉੱਪਰ ਬਣਿਆ ਹੋਇਆ ਬੈੱਡਰੂਮ ਹੈ। ਤੇ ਇਹਦੇ 'ਚ ਵੀ ਇੱਕ ਵਿੰਡੋ ਬਾਲਕੋਨੀ 'ਚ ਹੈ, ਇੱਕ ਗੇਟ ਰੱਖਿਆ ਹੋਇਆ ਜੀ ਛੋਟਾ ਜਿਹਾ, ਕਈ ਵਾਰੀ ਆਪਾਂ ਉੱਧਰ ਖੜ੍ਹ ਸਕਦੇ ਹਾਂ, ਕੁਰਸੀ ਵਗੈਰਾ ਡਾਹ ਕੇ ਬੈਠਣਾ ਹੋਵੇ। ਤੇ ਆਹ ਦੇਖੋ ਜੀ, ਇਹਦੇ 'ਚ ਡਰੈਸਿੰਗ ਰੂਮ, ਜੋ ਕਿ ਕੱਪੜੇ ਵਗੈਰਾ ਆਪਾਂ ਸ਼ੀਸ਼ਾ ਵਗੈਰਾ ਲੱਗਿਆ ਹੁੰਦਾ ਤਿਆਰ ਹੋਣ ਵਾਸਤੇ। ਤੇ ਇਹਦੇ 'ਚ ਬੈ- ਇੱਕ ਆ ਗਿਆ ਜੀ ਵਾਸ਼ਰੂਮ। ਤੇ ਆਹ ਦੇਖੋ ਉੱਪਰ ਵਾਲੇ ਪਾਸੇ ਆਹ ਜੋ ਇੱਕ ਚੀਜ਼ ਇਸ ਕੋਠੀ ਦੇ, ਮਾਡਰਨ ਸਟਾਈਲ ਦੀ ਕੋਠੀ ਦੇ ਇੱਕ ਚੀਜ਼ ਹੋਰ ਹੈ ਜੀ, ਇਹਦੇ 'ਚ ਵੀ ਗਲਾਸ ਫਿੱਟ ਹੋਣਾ ਬਾਹਰਲੇ ਪਾਸੇ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਜਾਲੀ ਜਾਂ ਪਾਵੇ ਦਾ ਨਹੀਂ ਕੋਈ ਰੱਖਿਆ ਸਿਸਟਮ, ਤੇ ਵੈਸੇ ਉਹ ਵੀ ਚੀਜ਼ ਬਹੁਤ ਜ਼ਿਆਦਾ ਵਧੀਆ ਚੱਲ ਰਹੀ ਹੈ, ਪਰ ਗਲਾਸ ਹੈ ਤੇ ਉਹ ਕਿਸੇ ਕਿਸੇ ਮਾਡਰਨ ਸਟਾਈਲ ਦੀ ਕੋਠੀ ਤੇ ਉਹ ਵੀ ਬਹੁਤ ਸੋਹਣਾ ਲੱਗਦਾ। ਤੇ ਆਪੋ ਆਪਣੀ ਸੋਚ ਹੈ, ਚਲੋ ਜੋ ਵੀ ਲਾਉਣਾ ਹੈ ਨਾ। ਤੇ ਇੱਧਰ ਆ ਦੇਖੋ, ਆਹ ਬਾਦਰੇ ਦੇ ਉੱਤੇ ਸਾਰੇ ਤੇ ਗਲਾਸ ਲੱਗਣਾ ਜੀ, ਆਹ ਦੇਖੋ। ਤੇ ਇਹ ਬਰਾਂਡਾ ਆ ਗਿਆ ਜੀ ਬਾਹਰਲੇ ਪਾਸੇ, ਬਰਾਂਡੇ ਦਾ ਏਰੀਆ ਆ ਗਿਆ। ਇਹ ਬਾਹਰਲੇ ਪਾਸੇ ਜੋ ਕਾਲਮ ਖੜਾ ਕਰਕੇ ਇੱਧਰਲੇ ਪਾਸੇ ਬਰਾਂਡਾ ਦਿੱਤਾ ਹੋਇਆ, ਤੇ ਬਾਹਰੋਂ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇੱਕ ਚੀਜ਼ ਆ ਬਾਈ, ਜੋ ਇਹਦੇ ਤੇ ਸਫਾਈ ਦਾ ਕੰਮ।